ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ Mandeep kaur ਤੁਹਾਡਾ ਸਾਰਿਆਂ ਦਾ ਜੀ ਆਪਣੇ ਚੈਨਲ ਤੇ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਜੀ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ, ਬਹੁਤ ਵਧੀਆ। ਤੇ ਅੱਜ ਆਪਾਂ ਬਣਾਵਾਂਗੇ ਜੀ ਤਰਬੂਜ ਦਾ ਜੂਸ ਬਣਾਵਾਂਗੇ ਆਪਾਂ, ਠੀਕ ਹੈ ਜੀ। ਤਰਬੂਜ ਗਰਮੀਆਂ ਦੇ ਵਿੱਚ ਹਰ ਕੋਈ ਲਾਈਕ ਕਰਦਾ, ਬੱਚੇ ਤਾਂ ਸਪੈਸ਼ਲੀ ਬਹੁਤ ਲਾਈਕ ਕਰਦੇ ਨੇ। ਤੇ ਜਦੋਂ ਵੀ ਆਪਾਂ ਤਰਬੂਜ ਲੈਣ ਜਾਣਾ ਤਾਂ ਆਪਾਂ ਨਿਸ਼ਾਨ ਜ਼ਰੂਰ ਦੇਖਣਾ ਹੈ ਜੀ, ਠੀਕ ਹੈ। ਇਹ ਤੋਂ ਪਤਾ ਲੱਗ ਜਾਂਦਾ ਕਿ ਨੈਚੁਰਲੀ ਪੱਕਿਆ ਹੋਇਆ ਵਾ, ਠੀਕ ਹੈ ਜੀ। ਤੇ ਆਪਾਂ ਹੀ ਨਿਸ਼ਾਨ ਦੇਖ ਕੇ ਲੈ ਕੇ ਆਉਂਦੇ ਹਾਂ ਹਮੇਸ਼ਾ। Then ਹੁਣ ਮੈਂ ਇਸ ਨੂੰ ਕੱਟ ਲਿਆ ਦੋ ਪੀਸਸ ਦੇ ਵਿੱਚ, ਇੱਕ ਪੀਸ ਮੈਂ ਰੱਖ ਲਿਆ, ਆਪਾਂ ਅੱਧੇ ਦਾ ਜੂਸ ਬਣਾਵਾਂਗੇ। ਤੇ ਹੁਣ ਮੈਂ ਇਸ ਨੂੰ ਕੱਟ ਕਰ ਲਾਂਗੀ ਇਸ ਤਰ੍ਹਾਂ ਪੀਸਸ ਦੇ ਵਿੱਚ, ਠੀਕ ਹੈ ਜੀ। ਪੀਸ ਆਪਾਂ ਇਸ ਤਰ੍ਹਾਂ ਕਰ ਲੈਣੇ ਨੇ। ਹੁਣ ਮੈਂ ਇਸ ਨੂੰ ਕੱਟ ਕਰ ਲਾਂਗੀ, ਠੀਕ ਹੈ ਜੀ। ਅੱਜ ਕੱਲ੍ਹ ਬਹੁਤ ਚੱਲਿਆ ਵਾ ਕਿ ਹਾਂ ਜੀ ਕਲਰ ਵਾਲਾ ਟੀਕਿਆਂ ਨਾਲ ਪਕਾਉਂਦੇ ਨੇ, ਵਿੱਚ ਕਲਰ ਵਾਲਾ ਹੁੰਦਾ। ਤੁਸੀਂ ਉਹ ਵੀ ਚੰਗੀ ਤਰ੍ਹਾਂ ਆਪਣਾ ਦੇਖ ਲੈਣਾ, ਚੈੱਕ ਕਰ ਲੈਣਾ। ਤੁਸੀਂ ਫਾੜੀ ਕੱਟ ਕੇ ਨਾ ਥੋੜ੍ਹੀ ਜਿਹੀ ਪਾਣੀ ਦੇ ਵਿੱਚ ਪਾ ਲਿਓ, ਜੇਕਰ ਰੰਗ ਪਾਣੀ ਦੇ ਵਿੱਚ ਆ ਗਿਆ ਤਾਂ ਸਮਝ ਲਓ ਕਿ ਉਹਦੇ ਵਿੱਚ ਆਰਟੀਫਿਸ਼ਲ ਕਲਰ ਹੈਗਾ ਵਾ, ਨਹੀਂ ਤਾਂ ਫਿਰ ਨੈਚੁਰਲੀ ਆ, ਠੀਕ ਹੈ ਜੀ। ਤੇ ਇਹ ਆਪਾਂ ਪੀਸ ਇਹਦੇ ਕੱਟ ਲਏ ਨੇ ਤੇ ਜਿਹੜੇ ਇਹਦੇ ਉੱਪਰ ਵਾਲੇ ਛਿਲਕੇ ਬਚੇ ਨੇ ਇਹ ਵੀ ਮੈਂ ਰੱਖ ਲਾਂਗੀ, ਕਿਉਂਕਿ ਮੈਂ ਇਹਨਾਂ ਦੀ ਟੂਟੀ ਫਰੂਟੀ ਬਣਾਵਾਂਗੀ। ਆਪਾਂ ਜੀ ਇਹਦੇ ਬੀਜ ਵੀ ਵਿੱਚ ਹੀ ਪਾ ਲਾਂਗੇ, ਗ੍ਰਾਈਂਡ ਕਰ ਲਾਂਗੇ ਵਿੱਚ ਹੀ ਪਾ ਕੇ ਉਹਦੇ, ਤੇ ਬਾਅਦ ਵਿੱਚ ਆਪਾਂ ਪੁਣ ਲਾਂਗੇ। ਵੈਸੇ ਵੀ ਆਪਾਂ ਬੀਜ ਖਾ ਸਕਦੇ ਹਾਂ ਕਿਉਂਕਿ ਇਹਨਾਂ ਬੀਜਾਂ ਦੇ ਮਗਜ਼ ਬਣਦੇ ਨੇ, ਠੀਕ ਹੈ ਜੀ। ਉਂਝ ਵੀ ਤਾਂ ਆਪਾਂ ਮਗਜ਼ ਖਾਂਦੇ ਹੀ ਆ। ਤੇ ਇਹ ਜੀ ਆਪਾਂ ਕੱਟ ਲਿਆ ਤੇ ਇਹ ਜੋ ਛਿਲਕੇ ਨੇ ਇਹਦੀ ਆਪਾਂ ਟੂਟੀ ਫਰੂਟੀ ਬਣਾਵਾਂਗੇ। ਇਹ ਵੀ ਵੀਡੀਓ ਮੈਂ ਤੁਹਾਨੂੰ ਪਾਵਾਂਗੀ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ। ਇਹਦੇ ਆਪਾਂ ਪੀਸ ਕੱਟ ਲੈਂਦੇ ਜੀ। ਸੌਰੀ, ਨੀਚੇ ਗਿਰ ਗਿਆ, ਥੋੜਾ ਜਲਦੀ ਹੋ ਗਈ ਸੀ ਮੈਨੂੰ ਤੋਂ, ਜਲਦਬਾਜ਼ੀ ਥੱਲੇ ਡਿੱਗ ਗਿਆ। ਇਹ ਜੀ ਆਪਾਂ ਪੀਸ ਕੱਟ ਲਏ ਨੇ, ਦੇਖ ਲਓ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਆਪਾਂ ਇਸ ਤਰ੍ਹਾਂ ਜੱਗ ਲੈ ਲੈਣਾ, ਠੀਕ ਹੈ ਜੀ। ਇਹਦੇ ਵਿੱਚ ਇਹ ਪਾ ਲਾਂਗੇ ਆਪਾਂ ਪੀਸ।
ਤੇ ਇਹ ਜੀ ਆਪਾਂ ਥੋੜ੍ਹੀ ਜਿਹੀ ਚੀਨੀ ਪਾ ਦਾਂਗੇ। ਤੁਸੀਂ ਪੀਸੀ ਹੋਈ ਚੀਨੀ ਵੀ ਪਾ ਸਕਦੇ ਹੋ, ਮਿਸ਼ਰੀ ਵੀ ਪਾ ਸਕਦੇ ਹੋ ਇਹਦੀ ਥਾਂ 'ਤੇ। ਮੈਂ ਤਿੰਨ ਕੁ ਚਮਚ ਪਾ ਦਾਂਗੀ, ਤੁਸੀਂ ਆਪਣੇ ਮਿੱਠੇ ਦੇ ਹਿਸਾਬ ਨਾਲ ਪਾ ਸਕਦੇ ਹੋ, ਵੱਧ ਘੱਟ ਜਿੰਨੀ ਵੀ ਪਾਉਣੀ ਤੁਸੀਂ। ਤੇ ਹੁਣ ਜੀ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ, ਵਿੱਚ ਥੋੜ੍ਹੇ ਜਿਹੇ ਬਰਫ਼ ਦੇ ਮੈਂ ਟੁਕੜੇ ਪਾਉਂਗੀ, ਆਈਸ ਕਿਊਬਸ ਪਾ ਦਾਂਗੀ। ਤੇ ਹੁਣ ਇਹਨਾਂ ਨੂੰ ਆਪਾਂ ਕਰ ਲਾਂਗੇ ਜੀ ਗ੍ਰਾਈਂਡ। ਇੱਥੇ ਰੱਖ ਕੇ ਆਪਾਂ ਇਸਨੂੰ ਇੱਕ ਵਾਰ ਚਲਾ ਲਾਂਗੇ। ਇਹ ਜੀ ਦੇਖੋ ਆਪਣਾ ਹੋ ਗਿਆ ਰੈਡੀ ਇਹ। ਤੇ ਹੁਣ ਆਪਾਂ ਇਹਨੂੰ ਛਾਣ ਲਾਂਗੇ। ਇਹਦੇ 'ਚ ਆਪਾਂ ਇੱਕ ਨਿੰਬੂ ਪਾਵਾਂਗੇ ਕੱਟ ਕੇ, ਇੱਕ ਆਪਾਂ ਨਿੰਬੂ ਨਿਚੋੜ ਲਾਂਗੇ ਜੀ ਇਹਦੇ ਵਿੱਚ, ਕਿਉਂਕਿ ਨਿੰਬੂ ਵੀ ਠੰਡਾ ਹੁੰਦਾ ਹੈ, ਗਰਮੀ ਨੂੰ ਕੱਟਦਾ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਾਲਾ ਨਮਕ ਪਾਵਾਂਗੇ ਜੀ। ਇਹ ਇੱਕ ਚਮਚ ਮੈਂ ਕਾਲੇ ਨਮਕ ਦਾ ਪਾ ਦਾਂਗੀ। ਇੱਕ ਗੇੜਾ ਆਪਾਂ ਦਵਾ ਲੈਂਦੇ ਹਾਂ ਇਸ ਨੂੰ, ਫੇਰ ਮਿਕਸ ਹੋ ਜਾਏਗਾ ਸਾਰਾ ਕੁਝ ਵਿੱਚ। ਇਹ ਜੀ ਦੇਖੋ ਰੈਡੀ ਹੋ ਗਿਆ ਵਾ ਆਪਣਾ ਜੂਸ। ਇਹ ਜੀ ਆਪਾਂ ਛਾਣ ਲਾਂਗੇ। ਮੈਂ ਵਾਲੀ ਛਾਨਣੀ ਲੈ ਲਈ ਆ, ਕਿਉਂਕਿ ਦੂਸਰੀ ਜਿਹੜੀ ਚਾਹ ਵਾਲੀ ਉਹ ਛੋਟੀ ਹੁੰਦੀ ਹੈ ਤੇ ਉਹ 'ਚ ਪੁਣਿਆ ਨਹੀਂ ਜਾਂਦਾ ਚੰਗੀ ਤਰ੍ਹਾਂ। ਇਹਦੇ ਵਿੱਚ ਈਜ਼ੀਲੀ ਆ ਦੇਖੋ ਆਰਾਮ ਨਾਲ ਪੁਣਿਆ ਜਾਣਾ ਸਾਰਾ ਕੁਝ, ਬੀ ਵੀ ਜਿਹੜੇ ਨੇ ਸਾਰੇ ਉਹ ਹੋ ਜਾਣਗੇ। ਨਹੀਂ ਤਾਂ ਬੱਚੇ ਪੀਂਦੇ ਨਹੀਂ ਹੈਗੇ, ਨਖਰੇ ਕਰਦੇ ਆ ਜਦੋਂ ਉਹਨਾਂ ਦੇ ਮੂੰਹ ਦੇ ਵਿੱਚ ਬੀ ਆਉਂਦੇ ਨੇ। ਠੀਕ ਹੈ, ਜਦੋਂ ਆਪਾਂ ਘੁੱਟ ਭਰਦੇ ਹਾਂ ਤਾਂ ਉਹ ਵੈਸੇ ਸਵਾਦ ਜਿਹਾ ਨਹੀਂ ਲੱਗਦਾ। ਤੇ ਇਹ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਛਾਣ ਲਾਂਗੇ। ਜੇਕਰ ਤੁਸੀਂ ਨਹੀਂ ਛਾਣਨਾ ਚਾਹੁੰਦੇ ਤਾਂ ਤੁਸੀਂ ਬੀ ਇਹਦੇ ਪਹਿਲਾਂ ਕੱਢ ਸਕਦੇ ਹੋ, ਬੀ ਕੱਢ ਕੇ ਤੁਸੀਂ ਗ੍ਰਾਈਂਡ ਕਰ ਲਓ।
ਹਾਂਜੀ, ਦੇਖੋ ਆਪਾਂ ਸਾਰਾ ਕੱਢ ਲਿਆ। ਇਹਦੇ ਵਿੱਚ ਹੀ ਪਾ ਲੈਂਦੇ ਆ ਕਿਉਂਕਿ ਗਲਾਸਾਂ 'ਚ ਪਾਉਣਾ ਈਜ਼ੀ ਹੋ ਜਾਊਗਾ। ਤੇ ਇਹ ਜੀ ਹੁਣ ਆਪਾਂ ਬਰਫ਼ ਪਾ ਦਾਂਗੇ ਵਿੱਚ ਇਹਦੇ। ਬਰਫ਼ ਪਾ ਦਾਂਗੇ। ਜਿੰਨਾ ਠੰਡਾ ਤੁਸੀਂ ਕਰਨਾ ਚਾਹੁੰਦੇ ਹੋ ਉਨੀ ਬਰਫ਼ ਪਾ ਸਕਦੇ ਹੋ। ਵੈਸੇ ਤਾਂ ਠੰਡਾ ਹੀ ਵਧੀਆ ਲੱਗਦਾ ਹੈ ਜੀ ਗਰਮੀਆਂ ਦੇ ਵਿੱਚ। ਇਹ ਲਓ ਜੀ, ਆਪਾਂ ਬਣਾ ਲਿਆ ਜੀ ਤਰਬੂਜ਼ ਦਾ ਜੂਸ, ਠੰਡਾ ਠੰਡਾ ਗਰਮੀਆਂ 'ਚ ਪੀਓ। ਸੌਰੀ, ਇੱਕ ਚੀਜ਼ ਤਾਂ ਮੈਂ ਰਹਿ ਗਈ, ਗੂੰਦ ਕਤੀਰਾ ਰਹਿ ਗਿਆ ਜੀ। ਜੀ ਆਪਾਂ ਇਹਦੇ ਵਿੱਚ ਇਹ ਗੂੰਦ ਕਤੀਰਾ ਵੀ ਐਡ ਕਰ ਦਾਂਗੇ। ਸੌਰੀ, ਮੈਂ ਭੁੱਲ ਗਈ ਸੀ ਗੂੰਦ ਕਤੀਰਾ ਪਾਉਣਾ। ਠੀਕ ਹੈ ਜੀ, ਗੂੰਦ ਕਤੀਰਾ ਵੀ ਠੰਡਾ ਹੁੰਦਾ, ਗਰਮੀਆਂ 'ਚ ਸਾਨੂੰ ਖਾਣਾ ਚਾਹੀਦਾ ਵਾ। ਤੇ ਲੋ ਜੀ, ਆਪਣਾ ਹੋ ਗਿਆ ਜੀ ਠੰਡਾ ਠੰਡਾ ਡਰਿੰਕ ਤਿਆਰ। ਤੁਸੀਂ ਵੀ ਪੀਓ ਤੇ ਬੱਚਿਆਂ ਨੂੰ ਵੀ ਪਿਲਾਇਓ, ਤੇ ਗਰਮੀ ਦੇ ਵਿੱਚ ਬਹੁਤ ਟੇਸਟੀ ਲੱਗਦਾ ਇਹ। ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਜੀ ਬਾਏ ਬਾਏ।